A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗਰਮੀ ਦੇ ਦਿਨ ਚੱਲ ਰਹੇ ਨੇ, ਅੱਤ ਦੀ ਗਰਮੀ ਪੈ ਰਹੀ ਹੈ, ਟੈਂਪਰੇਚਰ ਬਹੁਤ ਹਾਈ ਹੋਇਆ ਹੋਇਆ ਹੈ। ਸੋ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਜੋ ਸੇਵਾ ਚੱਲ ਰਹੀ ਹੈ, ਅੱਜ ਕੱਲ੍ਹ ਪੀਰਾਂ ਦੇ ਦਰਬਾਰ ਤੇ ਮੇਲੇ ਲੱਗ ਰਹੇ ਨੇ। ਸੋ ਲਾਲਾਂ ਵਾਲਾ ਪੀਰ ਰੋਪੜ ਰੋਡ ਕੁਰਾਲੀ ਤੇ ਅੱਜ ਇਹ ਛਬੀਲ ਲਗਾਈ ਗਈ ਹੈ, ਜੋ ਨੌਜਵਾਨਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਜੋ ਆਉਂਦੇ ਜਾਂਦੇ ਰਾਹੀ ਨੇ। ਸੋ ਇਹ ਗਰਮੀ ਦੇ ਕਾਰਨ ਇੱਥੇ ਛਬੀਲ ਚੱਲ ਰਹੀ ਹੈ, ਸੇਵਾ ਭਾਵਨਾ ਦੇ ਨਾਲ ਇੱਥੇ ਜੋ ਨੌਜਵਾਨ ਨੇ ਉਹ ਲੱਗੇ ਹੋਏ ਨੇ। ਤੇ ਆਓ ਤੁਹਾਨੂੰ ਇਸ ਛਬੀਲ ਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਹਾਂਜੀ ਵੀਰ ਜੀ, ਜੈ ਪੀਰਾਂ ਦੀ।
ਜੈ ਪੀਰਾਂ ਦੀ ਜੀ।
ਸੋ ਅੱਜ ਛਬੀਲ ਲਗਾਈ ਗਈ ਹੈ, ਸੋ ਕਿਹਨਾਂ ਦੇ ਵੱਲੋਂ ਲਗਾਈ ਗਈ ਹੈ ਅੱਜ ਪੀਰ ਬਾਬਾ ਲਾਲਾਂ ਵਾਲੇ ਦੇ?
ਇਹ ਪੀਰ ਬਾਬੇ ਤੇ ਅ, ਰੋਹਿਤ ਮੁੰ- ਅ, ਵੱਲੋਂ ਲਵਾਈ ਗਈ ਹੈ ਜੀ ਇਹ ਆ ਯਾਨੀ ਇਹ ਪ੍ਰੋਗਰਾਮ ਹਰ ਹਫਤੇ, ਯਾਨੀ ਜੇਠ ਦੇ ਮਹੀਨੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਰਹਿੰਦਾ ਹੈ।
ਜੀ। ਹਾਂਜੀ।
ਹਾਂਜੀ, ਇਹ ਯਾਨੀ ਰੋਹਿਤ ਵੱਲੋਂ ਕ- ਛਬੀਲ ਲਾਈ ਗਈ ਹੈ ਜੀ।
ਓਕੇ ਜੀ। ਸੋ ਇਹ ਕਦ ਤੱਕ ਚੱਲੂਗੀ?
ਦੇਖੋ ਵੱਧ ਤੋਂ ਵੱਧ ਕਿੰਨਾ ਟਾਈਮ ਬਾਬੇ ਦਾ ਹੁਕਮ ਹੈ ਜਿੰਨਾ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਉਹਨਾਂ ਦੇ ਮੁਤਾਬਕ ਬਾਬੇ ਦੀ ਜਦ ਤੱਕ ਚਲਾਣਗੇ ਚੱਲੇਗੀ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਸੇਵਾ ਦੇ ਵਿੱਚ ਦੇਖੇ ਜਾ ਰਹੇ ਆ ਕਿ ਬਹੁਤ ਨੌਜਵਾਨ ਲੱਗੇ ਆ ਤੇ ਜੋ ਲਾਲਾਂ ਵਾਲੇ ਪੀਰ ਤੇ ਸੇਵਾ ਕਰਦੇ ਆ, ਉਹ ਵੀ ਸਾਰੇ ਇੱਥੇ ਮਤਲਬ ਕਿ ਮੌਜੂਦ ਨੇ, ਅੱਜ ਸੇਵਾ ਕਰ ਰਹੇ ਆ।
ਹਾਂਜੀ, ਸਾਰੇ ਸੇਵਾ ਕਰਦੇ ਮੁੰਡੇ, ਨੌਜਵਾਨ ਹੀ ਜ਼ਿਆਦਾ ਸੇਵਾ 'ਚ ਉਹ ਰਹਿੰਦੇ, ਤਤਪਰ ਰਹਿੰਦੇ ਆ।
ਹਾਂਜੀ,
ਨੌਜਵਾਨਾਂ ਨਾਲ ਸੇਵਾ ਚੱਲਦੀ, ਜ਼ਿਆਦਾਤਰ ਚੱਲਦੀ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਜੀ ਅਮਿਤ ਸ਼ਰਮਾ।
ਜੀ। ਸੋ ਸ਼ਰਮਾ ਜੀ, ਅੱਜ ਬੜੀ ਮਤਲਬ ਕਿ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਇੱਥੇ ਲੱਗੇ ਹੋਏ ਹੋ, ਛਬੀਲ ਲਗਾਈ ਗਈ ਹੈ, ਜੋ ਆਉਂਦੇ ਜਾਂਦੇ ਰਾਹੀ ਹੈ, ਗਰਮੀ ਬਹੁਤ ਜ਼ਿਆਦਾ।
ਹਾਂਜੀ, ਆਪਾਂ ਗਰਮੀ ਨੂੰ ਦੇਖਦੇ ਹੋਏ, ਕਿਉਂਕਿ ਕੋਈ ਜੇਠੇ ਵੀਰਵਾਰ ਚੱਲ ਰਹੇ ਹੈ, ਜੇਠੇ ਵੀਰਵਾਰ ਦੇ ਕਾਰਨ ਆਪਾਂ ਨੇ ਚੌਥਾ ਜੇਠਾ ਵੀਰਵਾਰ ਹੈ, ਆਪਾਂ ਨੇ ਉਹਦੀ ਖੁਸ਼ੀ ਦੇ ਵਿੱਚ ਅੱਜ ਬਾਬਾ ਜੀ ਦੇ ਸਥਾਨ ਤੇ ਮਿੱਠੇ ਪਾਣੀ ਦੀ ਛਬੀਲ ਲਾਈ ਹੈ।
ਜੀ ਜੀ,
ਸਾਰੇ ਵੀਰਾਂ ਨੇ ਸਾਥ ਦਿੱਤਾ, ਰਲ ਮਿਲ ਕੇ ਆਪਾਂ ਨੇ ਛਬੀਲ ਲਾਈ ਹੈ। ਬਾਬਾ ਜੀ ਦੇ ਗਰਮੀ ਨੂੰ ਦੇਖਦੇ ਹੋਏ ਸਾਰੀ ਸੰਗਤ ਨੂੰ ਆਪਾਂ ਮਿੱਠਾ ਪਾਣੀ ਪਿਲਾ ਰਹੇ ਜੀ।
ਵਾਹ ਜੀ ਵਾਹ ਵਾਹ, ਬਹੁਤ ਵੱਡੀ ਸੇਵਾ ਹੈ ਜੀ ਇਹ।
ਹਾਂਜੀ ਹਾਂਜੀ, ਇਹ ਸਭ ਬਾਬੇ ਇਹ ਕਰਨੇ ਕਰਾਉਣੇ ਵਾਲੇ ਜੀ।
ਹਾਂਜੀ,
ਅਸੀਂ ਤਾਂ ਨਿਮਾਣੇ ਆ, ਸਾਨੂੰ ਸੇਵਾ ਦਾ ਮਾਣ ਬਖਸ਼ਿਆ ਜੀ, ਸੇਵਾ ਕਰ ਰਹੇ ਜੀ।
ਠੀਕ ਹੈ ਜੀ। ਸੋ ਤੁਸੀਂ ਵੀ ਸੇਵਾ ਲੱਗੇ ਹੋਏ ਹੋ ਜੀ ਕਰਨ,
ਹਾਂਜੀ ਹਾਂਜੀ, ਜੈ ਪੀਰਾਂ ਦੀ।
ਕਿਵੇਂ ਲੱਗ ਰਿਹਾ ਤੁਹਾਨੂੰ ਸੇਵਾ ਕਰਕੇ?
ਬਹੁਤ ਵਧੀਆ ਲੱਗ ਰਹੀ, ਬਹੁਤ ਆਨੰਦ ਆ ਰਿਹਾ ਜੀ ਸੇਵਾ ਕਰਨੇ 'ਚ ਜੀ।
ਵਾਹ ਜੀ ਵਾਹ।
ਠੀਕ ਹੈ।
ਸੋ ਇਦਾਂ ਹੀ ਲੱਗੇ ਰਹੋ, ਸੇਵਾ ਕਰਦੇ ਰਹੋ, ਪੀਰ ਬਾਬਾ ਜੀ ਦੀ ਮਿਹਰ ਹੋਵੇ।
ਠੀਕ ਹੈ, ਜੈ ਸ਼੍ਰੀ ਜੈ ਸਾਈਆਂ ਦੀ।
ਜੈ ਪੀਰਾਂ ਦੀ, ਜੈ ਸਾਈਆਂ ਦੀ।